ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਨੋਟੀਫਿਕੇਸ਼ਨ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਦਾ ਰਹਿਣ ਵਾਲਾ। ਇਹਦੇ ਵਿੱਚ ਵੱਖ-ਵੱਖ ਵਿਸ਼ਿਆਂ ਦੇ ਵਿੱਚ ਅਧਿਆਪਕਾਂ ਦੀ, ਟੀਚਰਾਂ ਦੀ ਜ਼ਰੂਰਤ ਹੈ ਤੇ ਪੰਜਾਬ ਦੇ ਵਿੱਚ ਇਹ ਭਰਤੀ ਓਪਨ ਹੋਈ ਹੈ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ 'ਚ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਵੱਖ-ਵੱਖ ਵਿਸ਼ਿਆਂ ਦੇ ਵਿੱਚ ਇਹਨਾਂ ਵੱਲੋਂ, ਅਧਿਆਪਨ ਵਿਸ਼ੇ ਦੇ ਵਿੱਚ ਇਹਨਾਂ ਵੱਲੋਂ ਪੋਸਟਾਂ ਜਾਰੀ ਹੋਈਆਂ। ਤਾਂ ਇਹਨਾਂ ਵੱਲੋਂ ਟੀਜੀ ਟੀਚਰ ਚਾਹੀਦੇ ਜੀ ਹਿੰਦੀ ਦੇ, ਇੰਗਲਿਸ਼ ਦੇ ਵਿੱਚ, ਮੈਥ ਦੇ ਵਿੱਚ, ਸੋਸ਼ਲ ਸਾਇੰਸ, ਸਾਇੰਸ, ਸੰਸਕ੍ਰਿਤ। ਇਸੇ ਤਰ੍ਹਾਂ ਹੀ ਬਾਲ ਵਾਟਿਕਾ ਟੀਚਰ ਚਾਹੀਦੇ ਜੀ, ਕਾਉਂਸਲਰ ਦੀ ਜ਼ਰੂਰਤ ਹੈ, special educator, computer instructor, PG teacher ਚਾਹੀਦੇ ਜੀ ਇਹਨਾਂ ਨੂੰ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ, math, physics, chemistry, biology, biotechnology, history, geography, political science, economics, commerce, computer science। ਇਸੇ ਤਰ੍ਹਾਂ ਹੀ ਪ੍ਰਾਇਮਰੀ ਟੀਚਰਸ ਦੀ ਜ਼ਰੂਰਤ ਹੈ ਜੀ, ਵਿਜ਼ਿਟਿੰਗ ਡਾਕਟਰ ਦੀ ਜ਼ਰੂਰਤ ਹੈ ਜੀ, nurse, vocational instructor music, vocational instructor art and craft, sports coach ਦੀ ਜ਼ਰੂਰਤ ਹੈ ਜੀ, ਹੈਂਡਬਾਲ, ਬਾਸਕਟਬਾਲ, ਵਾਲੀਬਾਲ, ਖੋ ਖੋ, ਇਸੇ ਤਰ੍ਹਾਂ ਹੀ ਜੂਡੋ ਤੇ ਟਾਈਕਵਾਂਡੋ, ਯੋਗਾ ਟੀਚਰ ਦੀ ਵੀ ਇਹਨਾਂ ਨੂੰ ਜ਼ਰੂਰਤ ਹੈ। ਤਾਂ ਇਹ ਵੱਡੇ ਪੱਧਰ ਦੀ ਭਰਤੀ ਹੈ, ਟੀਚਿੰਗ ਵੈਕੈਂਸੀਜ਼ ਹੈ ਜਾਰੀ ਹੋਈਆਂ। ਇਹ ਜੋ ਪੋਸਟਾਂ ਨੇ ਜੀ, ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ ਸੈਕਟਰ 31 ਚੰਡੀਗੜ੍ਹ ਵੱਲੋਂ ਜਾਰੀ ਹੋਈਆਂ ਜੀ। ਇਹਨਾਂ ਵੱਲੋਂ ਜੋ ਇੰਟਰਵਿਊ ਹੈ, ਡਾਇਰੈਕਟ ਇਹਨਾਂ ਪੋਸਟਾਂ ਦੇ ਲਈ ਲਈ ਜਾਣੀ, ਇੰਟਰਵਿਊ ਦੇ ਥਰੂ ਹੀ ਸਿਲੈਕਸ਼ਨ ਰਹਿਣ ਵਾਲੀ ਹੈ। 24 ਫਰਵਰੀ 2025 ਨੂੰ ਸਵੇਰੇ 8:30 ਵਜੇ ਇੰਟਰਵਿਊ ਰਹੂਗੀ ਜੀ। ਜੋ ਇੰਟਰਵਿਊ ਹੈ, ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ ਸੈਕਟਰ 31 ਚੰਡੀਗੜ੍ਹ, ਇੱਥੇ ਰਹਿਣ ਵਾਲੀ ਹੈ। ਤੇ ਇਹਨਾਂ ਵੱਲੋਂ ਵੱਖ-ਵੱਖ ਹੋਰ ਵੀ ਹਦਾਇਤਾਂ ਲਿਖੀਆਂ ਗਈਆਂ ਕਿ ਸਵੇਰੇ 8 ਵਜੇ ਤੁਹਾਨੂੰ ਪਹੁੰਚਣਾ ਹੋਊਗਾ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਦੀ, ਉਹ ਵੀ ਤੁਹਾਨੂੰ ਪਹੁੰਚਣਾ ਜ਼ਰੂਰੀ ਹੈ। 21/2/2025 ਤੱਕ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜੋ ਲਿੰਕ ਦਿੱਤਾ, ਉੱਥੇ ਰਜਿਸਟ੍ਰੇਸ਼ਨ ਕਰਨੀ ਹੈ। ਜੋ ਵੈਬਸਾਈਟ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਤੁਸੀਂ ਉੱਥੋਂ ਲੈ ਸਕਦੇ ਹੋ। ਇਹਨਾਂ ਦੀ ਵੈਬਸਾਈਟ ਤੋਂ ਤੁਸੀਂ ਇੱਕ ਫਾਰਮ ਡਾਊਨਲੋਡ ਕਰ ਲੈਣਾ, ਆਪਣੇ ਸਾਰੇ ਦਸਤਾਵੇਜ਼ ਨਾਲ ਲਗਾ ਕੇ। ਜੇਕਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਆ, ਉਹਦਾ ਵੀ ਲਗਾ ਸਕਦੇ ਹੋ। ਦੋ ਪਾਸਪੋਰਟ ਸਾਈਜ਼ ਫੋਟੋ ਇਹਨਾਂ ਨੂੰ ਤੁਸੀਂ ਇੰਟਰਵਿਊ ਦੇ ਸਮੇਂ ਤੁਸੀਂ ਇਹਨਾਂ ਨੂੰ ਜਮ੍ਹਾਂ ਕਰਵਾਉਣੀ ਹੈ, ਇਹਨਾਂ ਵੱਲੋਂ ਲਿਖਿਆ ਗਿਆ। ਤੇ 8:45 ਤੇ ਆਫਲਾਈਨ ਸਕਰੀਨਿੰਗ ਇਹਨਾਂ ਵੱਲੋਂ ਟੈਸਟ ਲਿਖਿਆ ਗਿਆ, ਉਹ ਵੀ ਤੁਹਾਡਾ ਰਹਿਣ ਵਾਲਾ। ਤਾਂ ਤੇ ਬਾਕੀ ਵੇਰਵਿਆਂ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਨੋਟ ਕਰ ਲਓ ਜੀ। ਵੈਬਸਾਈਟ ਤੇ ਜਾ ਕੇ ਤੁਸੀਂ ਜੋ ਫਾਰਮ ਡਾਊਨਲੋਡ ਕਰਨਾ ਹੈ, ਲਿੰਕ ਤੇ ਅਪਲਾਈ ਕਰਨਾ, ਉਹ ਤੁਸੀਂ ਕਰ ਸਕਦੇ ਹੋ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।